ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਵੱਲੋਂ ਅੱਜ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਬਲੈਕ ਡੇ ਮਨਾਉਂਦੇ ਹੋਏ ਦਿੱਤਾ ਗਿਆ ਧਰਨਾ ਅਤੇ ਕੀਤੀ ਗਈ ਨਾਅਰੇਬਾਜ਼ੀ। ਇਸ ਮੌਕੇ ਆਗੂ ਨੇ ਬੋਲਦਿਆਂ ਕਿਹਾ ਕਿ ਸਰਕਾਰ ਨੇ ਜੋ ਨਵੀਂ ਸਕੀਮ ਲਿਆਂਦੀ ਹੈ, ਅਸੀਂ ਉਹਦਾ ਵਿਰੋਧ ਕਰਦੇ ਹਾਂ, ਕਿਉਂਕਿ ਹੁਣ ਅੱਗੇ ਅਸੀਂ ਜਿਹੜਾ ਬੱਚਿਆਂ ਨੂੰ ਰਾਸ਼ਨ ਹੈ ਉਹ ਅਸੀਂ ਵੈਸੇ ਹੀ ਦੇ ਦਿੰਦੇ ਸੀ, ਲੇਕਿਨ ਹੁਣ ਸਰਕਾਰ ਨੇ ਕਿਹਾ ਕਿ ਉਹਨਾਂ ਦਾ ਡਾਟਾ ਫੁੱਲ ਫੀਲ ਕਰੋ ਅਤੇ ਨਾਲ ਉਹਨਾਂ ਦੀ ਜਿਹੜੀ ਹੈ ਸਕੈਨ ਕਰੋ, ਫੇਸ ਨੂੰ ਸਕੈਨ ਕਰੋ, ਜਿਸ ਨੂੰ ਲੈ ਕੇ ਉਹਨਾਂ ਨੂੰ ਕਾਫੀ ਸਮੱਸਿਆ ਆ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਹਜੇ ਤੱਕ ਸਰਕਾਰ ਨੇ ਮੋਬਾਇਲ ਫੋਨ ਤੱਕ ਨਹੀਂ ਦਿੱਤੇ, ਸਾਡੀਆਂ ਤਨਖਾਹਾਂ ਬਹੁਤ ਘੱਟ ਹਨ ਅਤੇ ਅਸੀਂ ਵੀਹ ਵੀਹ ਹਜ਼ਾਰ ਰੁਪਏ ਦੇ ਮੋਬਾਇਲ ਕਿੱਥੋਂ ਖਰੀਦੀਏ। ਅਤੇ ਉਹਨਾਂ ਨਾਲ ਇਹ ਵੀ ਇਲਜ਼ਾਮ ਲਗਾਏ ਕਿ ਦੋ ਵਾਰੀ ਸਰਕਾਰ ਕੋਲੇ ਸਾਡੇ ਆਪਣਾ ਸਾਨੂੰ ਮੋਬਾਇਲ ਦੇਣ ਦੇ ਲਈ ਪੈਸੇ ਆ ਚੁੱਕੇ ਹਨ, ਲੇਕਿਨ ਸਾਨੂੰ ਸਰਕਾਰ ਨੇ ਕੋਈ ਮੋਬਾਇਲ ਨਹੀਂ ਦਿੱਤੇ। ਅਤੇ ਇਸ ਦੇ ਵਿਰੋਧ ਵਜੋਂ ਅੱਜ ਉਹਨਾਂ ਵੱਲੋਂ ਬਲੈਕ ਡੇ ਮਨਾਉਂਦੇ ਹੋਏ ਅੱਜ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਰੋਸ ਪ੍ਰਦਰਸ਼ਨ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਆਗੂ ਅਤੇ ਕੀ ਹੈ ਪੂਰਾ ਮਾਮਲਾ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਮਾਨ ਭੱਤਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਸਾਡਾ ਮਾਨ ਭੱਤਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਇਹ ਸਰਕਾਰ, ਜਾਰੀ ਕਰੋ, ਜਾਰੀ ਕਰੋ। ਸਾਡਾ ਮਾਨ ਭੱਤਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਰੋਕਿਆ ਹੋਇਆ ਮਾਨ ਭੱਤਾ ਜਾਰੀ, ਰੋਕਿਆ ਹੋਇਆ ਮਾਨ ਭੱਤਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਮਾ- ਰੁਕਿਆ ਹੋਇਆ ਮਾਨ ਭੱਤਾ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਆਂਗਣਵਾੜੀ ਮੁਲਾਜ਼ਮ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਹੇਰਾ ਫੇਰੀ ਨਹੀਂ ਚਲੇਗੀ, ਨਹੀਂ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ।
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜੀ। ਤੇ ਅੱਜ ਦਾ ਸਾਡਾ ਮੁੱਦਾ ਜੀ, ਸਾਰੇ ਪੰਜਾਬ ਤੇ ਸਾਰੇ ਆਲ ਇੰਡੀਆ ਦੇ ਵਿੱਚ ਸਾਡੀ ਫੈਡਰੇਸ਼ਨ ਵੱਲੋਂ, ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਵੱਲੋਂ ਬਲੈਕ ਡੇ ਮਨਾਇਆ ਜਾ ਰਿਹਾ ਜੀ। ਅੱਜ ਇੱਕ ਰੋਸ ਦਿਵਸ ਆ ਸਾਡਾ ਐਫਆਰਐਸ ਦੇ ਸੰਬੰਧ ਚ, ਐਫਆਰਐਸ ਸੰਬੰਧੀ।
ਕੀ ਹੋਰ ਮੰਗਾਂ ਨੇ, ਕਿਉਂ ਮਨਾਇਆ ਜਾ ਰਿਹਾ?
ਹਾਂ, ਐਫਆਰਐਸ ਜੀ, ਮੇਨ ਐਫਆਰਐਸ ਹੈ ਜਿਹੜੀ ਕੇਂਦਰ ਸਰਕਾਰ ਨੇ ਸਕੀਮ ਚਲਾਈ ਹੈ। ਜੋ ਅਸੀਂ ਨਾਸ਼ਤਾ ਅੱਗੇ ਬੱਚਿਆਂ ਨੂੰ ਟੀਆਚਾਰ ਦਿੰਦੇ ਸੀ, ਕਰੋਨਾ ਕਾਲ ਤੋਂ ਬਾਅਦ ਬੱਚਿਆਂ ਦੇ ਨਾਸ਼ਤਾ ਟੇਕ ਹੋਮ ਰਾਸ਼ਨ ਘਰ ਘਰ ਜਾ ਰਿਹਾ, ਤਾਂ ਉਹ ਅਸੀਂ ਬਕਾਇਦਾ ਸਾਈਨ ਕਰਾ ਕੇ ਪੇਰੈਂਟਸ ਨੂੰ ਨਾਸ਼ਤਾ ਦੇ ਦਿੰਦੇ ਸੀ। ਪਰ ਇਸ ਵਾਰ ਇਹ ਕੀਤਾ ਜਾ ਰਿਹਾ ਵੀ ਜਦ ਤੱਕ ਤੁਸੀਂ ਉਹਨਾਂ ਦੇ ਫੇਸ ਦੀ ਪਹਿਚਾਣ ਨਹੀਂ ਕਰੋਗੇ ਤਾਂ ਉਸ ਉਦੋਂ ਤੱਕ ਤੁਸੀਂ ਨਾਸ਼ਤਾ ਨਹੀਂ ਦੇ ਸਕਦੇ। ਤਾਂ ਦੇਖੋ ਜੀ, ਇਹਦੇ ਵਿੱਚ ਮੇਨ ਪ੍ਰੋਬਲਮ ਇਹ ਹੈ, ਪਹਿਲਾਂ ਤਾਂ ਸਾਡੇ ਕੋਲੇ ਫੋਨ ਹੀ ਹੈ ਨਹੀਂ, ਜੋ ਸਰਕਾਰ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਸਾਨੂੰ ਦਿੱਤੇ ਸੀ, ਮਤਲਬ ਕਾਗਜ਼ਾਂ ਦੇ ਵਿੱਚ, ਤੇ ਦੋ ਹਜ਼ਾਰ ਬਾਈ ਦੇ ਵਿੱਚ ਵੀ ਸਾਨੂੰ ਦਿੱਤੇ ਗਏ ਆ, ਮਤਲਬ ਕਾਗਜ਼ਾਂ ਦੇ ਵਿੱਚ। ਤਾਂ ਸਾਡਾ ਵੀਹ ਹਜ਼ਾਰ ਰੁਪਇਆ ਪਰ ਸੈਂਟਰ ਸਰਕਾਰ ਕੋਲ ਫੋਨ ਦਾ ਆ ਚੁੱਕਿਆ, ਜਿਹੜਾ ਹਜੇ ਤੱਕ ਸਾਨੂੰ ਛੇ ਸਾਲ ਹੋ ਗਏ ਨਹੀਂ ਮਿਲਿਆ। ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਚਾਰ ਸਾਲ ਬਾਅਦ ਪੈਸੇ ਆਉਂਦੇ ਆ ਫੋਨ ਦੇ, ਦੋ ਹਜ਼ਾਰ ਛੱਬੀ ਦੇ ਵਿੱਚ ਫੇਰ ਤੀਸਰੀ ਵਾਰ ਵੀ ਆ ਜਾਣੇ, ਪਰ ਸਾਨੂੰ ਫੋਨ ਇੱਕ ਨਹੀਂ ਮਿਲਿਆ। ਅਸੀਂ ਆਪਣੇ ਫੋਨਾਂ ਤੋਂ, ਹਰ ਇੱਕ ਫੋਨ ਬੱਚਿਆਂ ਦਾ ਫੋਨ, ਕੋਈ ਵਿਡੋ, ਕੋਈ ਅੰਗਹੀਣ, ਕੋਈ ਬਹੁਤ ਗਰੀਬ ਸੰਬੰਧ ਰੱਖਦਾ, ਜਿਨ੍ਹਾਂ ਦਾ ਸਾਰਾ ਇਸ ਤੋਂ ਚੱਲਦਾ ਹੈ। ਤਾਂ ਉਹ ਅਸੀਂ ਹੁਣ ਕਿੱਥੋਂ, ਤੁਸੀਂ ਦੱਸੋ ਵੀ ਅਸੀਂ ਪੰਦਰਾਂ ਹਜ਼ਾਰ ਦਾ ਫੋਨ ਲੈ ਕੇ ਪੰਜ ਸੌ ਰੁਪਏ ਉਹਦੇ ਚ ਡਾਟਾ ਪਵਾ ਕੇ ਕਿੱਥੋਂ ਕਰ ਲਈਏ, ਜਦੋਂ ਕਿ ਸਾਨੂੰ ਤਨਖਾਹ ਜਿੱਦਾਂ ਦੀ ਪੰਜਾਬ ਸਰਕਾਰ ਆਈ ਹੈ, ਢਾਈ ਸਾਲ ਹੋ ਗਏ, ਜਿੱਦਾਂ ਦੀ ਆਪ ਦੀ ਸਰਕਾਰ ਆਈ ਹੈ, ਅਸੀਂ ਕਿਤੇ ਦਸ ਹਜ਼ਾਰ ਸਾਡੀ ਪੇ ਹੈ ਜੀ, ਦਸ ਹਜ਼ਾਰ ਦਾ ਅਸੀਂ ਕਿਤੇ ਮੂੰਹ ਨਹੀਂ ਵੇਖਿਆ। ਕਦੇ ਸਾਢੇ ਛੇ ਕੇਂਦਰ ਵਾਲਾ ਮਿਲ ਜਾਂਦਾ, ਪੰਜਾਬ ਵਾਲਾ ਮਿਲ ਜਾਂਦਾ, ਕਦੇ ਚਾਰ ਸਾਢੇ ਚਾਰ ਕੇਂਦਰ ਵਾਲਾ ਮਿਲ ਜਾਂਦਾ। ਹੁਣ ਕੇਂਦਰ ਸਰਕਾਰ ਦਾ ਜਿਹੜਾ ਸਾਢੇ ਚਾਰ ਹਜ਼ਾਰ ਰੁਪਇਆ ਆਉਂਦਾ, ਪਿਛਲੇ ਪੰਜ ਮਹੀਨੇ ਤੋਂ ਨਹੀਂ ਮਿਲਿਆ ਜੀ। ਪੰਜਾਬ ਵਾਲਾ ਵੀ ਦੋ ਮਹੀਨੇ ਦਾ ਪੈਂਡਿੰਗ ਖੜਾ ਜੀ। ਤਾਂ ਹੁਣ ਤੁਸੀਂ ਦੱਸੋ ਵੀ ਸਾਢੇ ਛੇ ਹਜ਼ਾਰ ਵਿੱਚ ਅਸੀਂ ਕਿੱਥੋਂ ਫੋਨ ਲੈ ਕੇ ਤੇ ਕਿੱਥੋਂ ਐਫ ਆਰ ਐਸ ਕਰ ਦਈਏ, ਕਿੱਥੋਂ ਅਸੀਂ ਉਹਦੇ ਚ ਪੰਜ ਸੌ ਰੁਪਏ ਦਾ ਮਹੀਨੇ ਦਾ ਪੈਕ ਪਵਾਈਏ? ਤਾਂ ਉਸ ਤੋਂ ਬਾਅਦ ਜਿਹੜੀ ਮੇਨ ਪ੍ਰੋਬਲਮ ਇਹ ਆਉਂਦੀ ਹੈ ਵੀ ਜਿਹੜਾ ਸਾਡੇ ਕੋਲੇ ਰਾਸ਼ਨ ਲੈਣ ਆਉਂਦੇ ਆ, ਉਹ ਕੋਈ ਵੱਡੇ ਘਰ ਤਾਂ ਹੈ ਹੀ ਨਹੀਂ, ਕਿਉਂਕਿ ਉਹ ਤਾਂ ਜਿਹੜਾ ਇਹ ਪੰਜਾਬ ਸਰਕਾਰ ਸੜਿਆ ਰਾਸ਼ਨ ਦੇ ਰਹੀ ਹੈ, ਨੂਣ ਲਾ ਕੇ ਚੌਲ, ਜਿਹਨੂੰ ਖਿਚੜੀ ਕਹਿ ਰਹੇ ਆ, ਉਹਦੇ ਵਿੱਚ ਮੂੰਗੀ ਦਾ ਇੱਕ ਵੀ ਦਾਣਾ ਨਹੀਂ, ਜਿਹਨੂੰ ਕੱਲੇ ਚੌਲ ਕਹਿ ਰਹੇ ਆ, ਉਹ ਲੈਣ ਨਹੀਂ ਆਉਂਦੇ, ਗਰੀਬ ਘਰ ਲੈਣ ਆਉਂਦੇ ਆ। ਗਰੀਬ ਘਰਾਂ ਕੋਲੇ ਪਹਿਲਾਂ ਫੋਨ ਹੈ ਨਹੀਂ। ਜੇ ਫੋਨ ਹੋਊਗਾ ਤਾਂ ਉਹਦਾ ਇਹ ਹੈ ਵੀ ਉਹਦੇ ਕੋਲੇ ਪਹਿਲਾਂ ਐਂਡਰਾਇਡ ਫੋਨ ਹੋਣਾ ਚਾਹੀਦਾ, ਜਿਹਦੇ ਨਾਲ ਅਸੀਂ ਉਹਦੀ ਰਿਕੋਗਨਾਈਜ਼ ਪਹਿਚਾਣ ਕਰਾਂਗੇ। ਫਿਰ ਉਹਦੇ ਫੋਨ ਦੇ ਵਿੱਚ ਪੰਜ ਸੌ ਰੁਪਏ ਮਹੀਨੇ ਦਾ ਪੈਕ ਹੋਣਾ ਚਾਹੀਦਾ ਦਿਹਾੜੀਦਾਰ ਮਜ਼ਦੂਰ ਦੇ। ਫਿਰ ਉਹ ਪੰਜ ਸੌ ਰੁਪਏ ਦੀ ਦਿਹਾੜੀ ਵੀ ਭੰਨੂਗਾ, ਸਾਡੇ ਕੋਲੇ ਆਊਗਾ। ਫਿਰ ਇਹ ਵੀ ਨਹੀਂ ਹੋ ਸਕਦਾ ਵੀ ਫੇਸ ਉਸ ਦਿਨ ਹੀ ਕੈਪਚਰ ਹੋ ਜਾਊਗਾ, ਕਿਉਂਕਿ ਕਈ ਵਾਰੀ ਨੈਟ ਪ੍ਰੋਬਲਮ ਆ ਜਾਂਦੀ ਹੈ, ਨਹੀਂ ਚੱਲਦਾ, ਤਾਂ ਬੰਦਾ ਦੋ ਦੋ ਦਿਹਾੜੀਆਂ ਭੰਨ ਰਿਹਾ ਹੈ। ਉਹ ਤਿੰਨ ਸੌ ਸਾਡੇ ਕੋਲ ਇੱਕ ਦਿਨ ਦਾ ਸੌ ਗ੍ਰਾਮ ਰਾਸ਼ਨ ਹੈ ਤੇ ਮਹੀਨੇ ਦਾ ਤੁਸੀਂ ਲਾ ਲਓ ਵੀਹ ਦਿਨ, ਬਾਈ ਦਿਨ ਅਸੀਂ ਨਾਸ਼ਤਾ ਦੇਣਾ, ਦੋ ਸੌ ਵੀਹ ਗ੍ਰਾਮ ਰਾਸ਼ਨ, ਦੋ ਕਿਲੋ ਦੋ ਸੌ ਗ੍ਰਾਮ ਰਾਸ਼ਨ ਲੈਣ ਪਿੱਛੇ ਕਿੰਨੇ ਦੇ ਬਣ ਕੇ ਸੌ ਰੁਪਏ ਦੇ ਚੌਲ ਬਣਦੇ ਆ ਜਾਂ ਸੌ ਰੁਪਏ ਦਾ ਦਲੀਆ ਬਣਦਾ, ਜਿਹਨੂੰ ਮਾੜੀ ਜਿਹੀ ਖੰਡ ਲੱਗੀ ਹੋਈ ਹੈ। ਤਾਂ ਉਹ ਲੋਕਾਂ ਦੀ ਵੱਡੀ ਪ੍ਰੋਬਲਮ ਹੈ। ਸਾਨੂੰ ਮੇਨ ਪ੍ਰੋਬਲਮ ਉਹ ਵੀ ਆ ਰਹੀ ਹੈ, ਜਿਸ ਕਰਕੇ ਨਹੀਂ ਹੋ ਰਿਹਾ। ਇਸ ਦੇ ਸੰਬੰਧ ਦੇ ਵਿੱਚ ਸਾਡੇ ਜਿਹੜੇ ਸਰਕਲਾਂ ਦੇ ਵਿੱਚ ਪੀਓ ਸਾਹਿਬ ਦੇ ਹੁਕਮਾਂ ਅਨੁਸਾਰ ਸਾਡੀਆਂ ਤਨਖਾਹਾਂ ਵੀ ਰੋਕੀਆਂ ਜਾ ਰਹੀਆਂ, ਜਿਹਨੂੰ ਅਸੀਂ ਮਾਨ ਭੱਤਾ ਕਹਿੰਦੇ ਆ, ਉਹ ਕੁਝ ਸਰਕਲਾਂ ਦੇ ਵਿੱਚ ਨਹੀਂ ਮਿਲਿਆ। ਉਹ ਵੀ ਸਾਡਾ ਅੱਜ ਵਿਰੋਧ ਮੇਨ ਹੈ ਜੀ।
ਇਹ ਇੱਕ ਜ਼ਿਲ੍ਹਾ ਆਂਗਣਵਾੜੀ ਨੂੰ ਇੱਕ ਹੋਰ ਵੱਡੀ ਸਮੱਸਿਆ ਆ ਰਹੀ ਹੈ, ਮੋਬਾਈਲਾਂ ਦੇ ਵਿੱਚ ਪੈਸੇ ਨਿਕਲ ਜਾਂਦੇ ਆ ਜੋ ਬੱਚੇ ਦੇ, ਉਹ ਕੀ ਕੀ ਮਤਲਬ?
ਉਸੇ ਕਰਕੇ ਨਿਕਲਦੇ।
ਉਹ ਵੀ ਐਫ ਆਰ ਐਸ ਦੇ ਸੰਬੰਧ ਹੈ। ਦੇਖੋ ਜੀ, ਜਦੋਂ ਅਸੀਂ ਐਫ ਆਰ ਐਸ ਤੋਂ ਪਹਿਲਾਂ ਈ ਕੇ ਵਾਈ ਸੀ ਕਰਨਾ ਹੈ ਹਰ ਇੱਕ ਲਾਭਪਾਤਰੀ ਦਾ, ਜਿਵੇਂ ਜ਼ੀਰੋ ਤੋਂ ਛੇ ਸਾਲ ਦੇ ਗਰਭਵਤੀ ਨਰਸਿੰਗ ਆ ਉਹਦਾ, ਜਿਹੜੇ ਛੇ ਮਹੀਨਾ ਤੋਂ ਤਿੰਨ ਸਾਲ ਦੇ ਬੱਚੇ ਉਹਨਾਂ ਦੇ ਮਾਪਿਆਂ ਦਾ ਜਾਂ ਮਾਂ ਦਾ ਜਾਂ ਪਿਓ ਦਾ, ਜਿਹਦਾ ਫੋਨ ਨੰਬਰ ਅਟੈਚ ਹੈ, ਮਾੜਾ ਚੁੱਪ ਕਰੋ, ਤਾਂ ਉਹਦੇ ਤੇ O T P, ਸਾਨੂੰ O T P ਲੈਣਾ ਪੈਣਾ। O T P ਨਾਲ ਹੁਣ ਅਸੀਂ ਤਾਂ O T P ਲਵਾਂਗੇ, ਪਰ ਉਹਨਾਂ ਨੂੰ ਕਈ ਵਾਰ ਇਹ ਨਹੀਂ ਪਤਾ ਲੱਗਦਾ, ਕੋਈ ਹੋਰ O T P ਲੈ ਜਾਂਦਾ। ਕਹਿੰਦੇ ਅਸੀਂ ਜੀ ਆਂਗਣਵਾੜੀ ਚੋਂ ਬੋਲਦੇ ਹਾਂ, ਕਿਉਂਕਿ ਸਾਡਾ ਡਾਟਾ ਸਾਰਾ ਚੋਰੀ ਹੋ ਚੁੱਕਿਆ ਹੈ। ਜਿਸ ਦੀ ਮਿਸਾਲ ਪਿਛਲੇ ਦਿਨਾਂ ਦੇ ਵਿੱਚ ਚਾਰ ਜੂਨ ਨੂੰ ਝੁੰਬੇ ਦੇ ਵਿੱਚ ਹੋਈ ਸੀ। ਅਸੀਂ ਇੱਥੇ ਧਰਨਾ ਵੀ ਲਾਇਆ ਸੀ, ਚੁੱਗੇ ਕਲਾਂ, ਝੁੰਬੇ ਸਰਕਲ ਦੇ ਚੁੱਗੇ ਕਲਾਂ। ਅਮ ਅਸੀਂ ਇੱਥੇ ਬਕਾਇਦਾ ਧਰਨਾ ਵੀ ਲਾਇਆ ਸੀ, ਪੀਓ ਸਰ ਨੂੰ ਵੀ ਮਿਲੇ ਸੀ। ਇਸ ਕੁੜੀ ਦਾ ਦਸ ਹਜ਼ਾਰ ਰੁਪਇਆ ਨਿਕਲਿਆ ਸੀ ਲਾਭਪਾਤਰੀ ਦਾ, ਪਰ ਉਹ ਹਜੇ ਤੱਕ ਉਹਦਾ ਕੋਈ ਹੱਲ ਨਹੀਂ ਹੋਇਆ, ਕੋਈ ਸੁਣਵਾਈ ਨਹੀਂ, ਕੋਈ ਸਰਕਾਰ ਜ਼ਿੰਮੇਵਾਰੀ ਨਹੀਂ ਲੈਂਦੀ। O T P ਲੋਕਾਂ ਤੋਂ ਲੈ ਲਏ ਜਾਂਦੇ ਆ ਤੇ ਉਹ ਇੱਥੋਂ ਚੋਰੀ ਹੋ ਜਾਂਦੇ ਆ ਤੇ ਉਹ ਉਹਦੇ ਚ ਉਹਨਾਂ ਦੇ ਘਪਲੇ ਹੋ ਜਾਂਦੇ ਆ, ਉਹਨਾਂ ਦੇ ਅਕਾਊਂਟ ਨਾਲ ਛੇੜਛਾੜ ਹੁੰਦੀ ਹੈ।
ਅਗਲਾ ਸੰਘਰਸ਼ ਕੀ ਰਹੇਗਾ?
ਅਗਲਾ ਸੰਘਰਸ਼ ਤਾਂ ਜੀ ਜੋ ਸਟੇਟ ਕਮੇਟੀ ਜਾਂ ਸੈਂਟਰ ਕਮੇਟੀ ਲਿਖੂਗੀ ਉਹ ਹੈ। ਅੱਜ ਦਾ ਸੰਘਰਸ਼ ਬਸ ਕਾਲਾ ਦਿਵਸ ਹੀ ਹੈ ਤੇ ਅਸੀਂ ਇਸ ਸੰਬੰਧ ਦੇ ਵਿੱਚ ਮੰਗ ਪੱਤਰ ਵੀ ਦੇਣੇ।